ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ PO ਅਰੈਸਟ ਕੀਤਾ ਜੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar, IPS, Commissioner of Police Amritsar City, Sardar RPS Sidhu, DCP Investigation Amritsar City ਤੇ ਸਰਦਾਰ ਜਗਵਿੰਦਰ ਸਿੰਘ, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ PO ਇੱਕ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਉਹਦਾ ਨਾਮ ਹੈ ਨਿਰਮਲਜੀਤ ਸਿੰਘ ਏਲੀਅਸ ਨਿੰਮਾ, ਸਨ of Sarwan Singh, ਵਾਸੀ ਵਿਲੇਜ ਕੱਕਾ ਕੰਡਿਆਲਾ। ਇਹ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪਿੰਡ ਪੈਂਦਾ ਜੀ, ਉੱਥੋਂ ਦਾ ਇਹ ਰਹਿਣ ਵਾਲਾ। ਇਹਨੂੰ ਉੱਥੋਂ ਜਾ ਕੇ ਲੈ ਕੇ ਆਏ ਹਾਂ ਜੀ। ਇਹਦੇ ਅਗੇਂਸਟ ਮੁਕੱਦਮਾ number 116 dated 11/8/2019 under section 379, 411 IPC, PS E Division Amritsar ਵਿਖੇ ਦਰਜ ਸੀ, ਜਿਹੜਾ ਕਿ ਅਦਾਲਤ ਸ਼੍ਰੀ ਗੁਰਬੀਰ ਸਿੰਘ ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚ ਉਹ PO ਸੀ ਜੀ। ਇਹਦੀ PO date ਹੈਗੀ 20/3/2025। ਇਹਦੇ ਅਗੇਂਸਟ ਜਿਹੜਾ ਇਹ ਪਰਚਾ ਸੀ, ਇਹਦੇ ਵਿੱਚ ਇਹ PO ਸੀ ਤੇ ਇਹਨੂੰ ਗ੍ਰਿਫਤਾਰ ਕਰਕੇ ਜਿਹੜਾ ਕਿ ਉਹ ਥਾਣਾ ਆਪਣਾ ਕੋਤਵਾਲੀ ਦੇ ਹਵਾਲੇ ਕੀਤਾ ਗਿਆ ਜੀ।
ਸਰ, ਕਾਹਦਾ ਕੇਸ ਸੀ ਤੇ ਇਕੱਲਾ ਸੀ, ਕੋਈ ਹੋਰ ਵੀ ਨਾਲ ਸਾਥੀ ਸੀ?
ਨਹੀਂ, ਇਹ ਐਕਚੁਅਲੀ ਹੈਗਾ ਜੀ ਚੋਰੀ ਦਾ ਮੁਕੱਦਮਾ ਇਹ ਤੇ 379, 411, ਇਹ ਚੋਰੀ ਦਾ ਮੁਕੱਦਮਾ ਵਾ। ਇਹਦੇ ਨਾਲ ਇੱਕ ਹੋਰ ਬੰਦਾ ਸੀ ਕੇਸ ਵਾਰ, ਉਹਦੇ ਤੇ ਅਜੇ ਅਰੈਸਟ ਕਰਨੀ ਬਾਕੀ ਆ। ਉਹ ਵੀ ਇਸੇ ਕੇਸ ਦੇ ਵਿੱਚ PO ਆ, ਉਹ ਵੀ ਅਰੈਸਟ ਕਰ ਲਾਂਗੇ।